ਇੱਕ ਵਾਰ ਦੀ ਗੱਲ ਹੈ, ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਪੰਜਾਬ ਦੀ ਪਵਿੱਤਰ ਧਰਤੀ ਸੰਗਰੂਰ ਵਿਖੇ ਪਹੁੰਚੇ। ਸ਼ਹਿਰ ਤੋਂ ਬਾਹਰ ਇੱਕ ਸ਼ਾਂਤ ਜਿਹੇ ਥਾਂ ਤੇ ਆਪਣੇ ਸਾਥੀ ਭਾਈ ਮਰਦਾਨਾ ਜੀ ਨਾਲ ਰੱਬ ਦੇ ਨਾਮ ਦਾ ਕੀਰਤਨ ਕਰਨ ਲੱਗੇ। ਕੀਰਤਨ ਦੀ ਮਹਿਮਾ ਨਾਲ ਆਸਮਾਨੀ ਲਿਸ਼ਕਾਰੇ ਛਿੜ ਪਏ, ਪਰ ਅਚਾਨਕ ਹੀ ਇੱਕ ਭਿਆਨਕ ਤੂਫਾਨ ਉੱਠਿਆ ਜਿਸ ਨੇ ਡਰਾਉਣਾ ਰੂਪ ਧਾਰ ਲਿਆ। ਭਾਈ ਮਰਦਾਨਾ ਜੀ ਇਹ ਦ੍ਰਿਸ਼ ਦੇਖ ਕੇ ਘਬਰਾ ਗਏ। ਗੁਰੂ ਜੀ ਨੇ ਮਰਦਾਨੇ ਨੂੰ ਸ਼ਾਂਤ ਕਰਦੇ ਹੋਏ ਕਿਹਾ, ਮਰਦਾਨਿਆ ਡਰ ਨਾ, ਤੈਨੂੰ ਕੁਝ ਨਹੀਂ ਹੋਵੇਗਾ। ਹਨੇਰੇ ਦੀਆਂ ਸਾਰੀਆਂ ਸ਼ਕਤੀਆਂ ਰੱਬ ਦੇ ਅੱਗੇ ਬੇਅਸਰ ਹਨ। ਜੋ ਪਰਮਾਤਮਾ ਤੋਂ ਦੂਰ ਹੈ ਉਹੀ ਡਰਦਾ ਹੈ, ਪਰ ਸੰਤਾਂ ਨੂੰ ਤਾਂ ਅਕਾਲ ਪੁਰਖ ਦਾ ਸਹਾਰਾ ਹੈ। ਹਨੇਰੀ ਨੇ ਕਈ ਤਰ੍ਹਾਂ ਦੇ ਭਿਆਨਕ ਰੂਪ ਧਾਰ ਲਏ। ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਡਰ ਤਾਂ ਉਸ ਨੂੰ ਹੈ ਜੋ ਪਰਮਾਤਮਾ ਤੋਂ ਦੂਰ ਹੈ, ਸੰਤਾਂ ਨੂੰ ਤਾਂ ਰੱਬ ਦਾ ਸਹਾਰਾ ਹੈ ਜਿਸ ਨੇ ਸਾਰੀ ਸ੍ਰਿਸ਼ਟੀ ਬਣਾਈ ਹੈ। ਜਦੋਂ ਗੁਰੂ ਜੀ ਦੇ ਇਹ ਉਪਦੇਸ਼ ਕਲਯੁਗ ਨੇ ਸੁਣੇ ਤਾਂ ਉਸ ਨੇ ਮਾਨਵ ਰੂਪ ਧਾਰਨ ਕਰ ਲਿਆ ਅਤੇ ਗੁਰੂ ਜੀ ਦੇ ਸਾਹਮਣੇ ਆ ਗਿਆ। ਉਸ ਨੇ ਸਿਰ ਝੁਕਾਇਆ ਅਤੇ ਕਿਹਾ, ਮੈਂ ਤੁਹਾਡੀ ਮਹਿਮਾ ਨਹੀਂ ਜਾਣਦਾ ਸੀ, ਮੈਂ ਮਾਫੀ ਮੰਗਦਾ ਹਾਂ। ਮੈਂ ਤਾਂ ਸਿਰਫ ਤੁਹਾਡੀ ਕਿਰਪਾ ਲੈਣ ਆਇਆ ਹਾਂ, ਕਿਉਂਕਿ ਮੇਰੇ ਰਾਜ ਵਿੱਚ ਇਨਸਾਨ ਹਨੇਰੇ ਵਿੱਚ ਹੀ ਗਿਰਦਾ ਜਾਏਗਾ। ਮੇਰਾ ਸੈਨਾਪਤੀ ਝੂਠ, ਨਿੰਦਿਆ, ਚੁਗਲੀ, ਹਿੰਸਾ, ਜੂਆ, ਸ਼ਰਾਬ ਅਤੇ ਹੋਰ ਬੁਰਾਈਆਂ ਨੇ ਮਨੁੱਖ ਨੂੰ ਗੁਲਾਮ ਬਣਾ ਲਿਆ ਹੈ। ਮੇਰੇ ਰਾਜ ਵਿੱਚ ਲੋਕ ਮਾਇਆ ਦੇ ਝੂਠੇ ਮੋਹ ਵਿੱਚ ਫਸ ਕੇ ਪਰਮਾਤਮਾ ਨੂੰ ਭੁੱਲ ਗਏ ਹਨ। ਗੁਰੂ ਨਾਨਕ ਦੇਵ ਜੀ ਨੇ ਕਲਯੁਗ ਨੂੰ ਕਿਹਾ, ਇਹ ਸਾਰੀਆਂ ਬੁਰਾਈਆਂ ਤੈਨੂੰ ਰੱਬ ਦੇ ਦਰਬਾਰ ਵਿੱਚ ਜਵਾਬਦੇਹੀ ਦੇਣੀ ਪਏਗੀ। ਕਲਯੁਗ ਨੇ ਡਰ ਕੇ ਕਿਹਾ, ਤੁਸੀਂ ਰੱਬ ਦਾ ਰੂਪ ਹੋ, ਤੁਸੀਂ ਹੀ ਮੇਰੀ ਰੱਖਿਆ ਕਰੋ। ਕਲਯੁਗ ਨੇ ਗੁਰੂ ਜੀ ਨੂੰ ਪ੍ਰਭਾਵਿਤ ਕਰਨ ਲਈ ਉਹਨਾਂ ਨੂੰ ਹੀਰੇ ਮੋਤੀ ਦੇ ਮੰਦਿਰ ਦਾ ਲਾਲਚ ਦਿੱਤਾ। ਗੁਰੂ ਜੀ ਨੇ ਕਿਹਾ ਕਿ ਉਹਨਾਂ ਨੂੰ ਕਿਸੇ ਉਪਹਾਰ ਦੀ ਲੋੜ ਨਹੀਂ, ਉਹਨਾਂ ਨੂੰ ਸਿਰਫ ਪਰਮਾਤਮਾ ਦਾ ਨਾਮ ਪਿਆਰਾ ਹੈ। ਗੁਰੂ ਜੀ ਨੇ ਕਲਯੁਗ ਨੂੰ ਆਸ਼ੀਰਵਾਦ ਦਿੱਤਾ, ਜੋ ਵੀ ਮਨੁੱਖ ਸਤਨਾਮ ਦੇ ਸਿਮਰਨ ਨੂੰ ਆਪਣੇ ਦਿਲ ਵਿੱਚ ਵਸਾਏਗਾ, ਉਸ ਤੇ ਕਲਯੁਗ ਦੇ ਕਹਿਰ ਦਾ ਕੋਈ ਅਸਰ ਨਹੀਂ ਹੋਵੇਗਾ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਕਲਯੁਗ ਦੇ ਸਾਹਮਣੇ ਸੱਚ ਦੀ ਜੋਤ ਜਗਾਈ ਅਤੇ ਧਰਤੀ ਤੇ ਨਾਮ ਦਾ ਉਜਾਲਾ ਫੈਲਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।